ਦੀ ਵੱਡੀ ਖਬਰ ਹੈ, ਮੋਗਾ ਦੇ ਪਿੰਡ ਸਾਹੋਕੇ 'ਚ ਸਰਬਸੰਮਤੀ ਦੇ ਨਾਲ ਚੁਣਿਆ ਗਿਆ ਪੰਚਾਇਤ ਮੈਂਬਰ। ਤਾਂ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਸਾਬਕਾ ਪੰਚਾਇਤ ਮੈਂਬਰ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਜਿਸ ਨੂੰ ਭਰਨ ਲਈ ਅੱਜ ਚੋਣਾਂ ਕਰਵਾਈਆਂ ਗਈਆਂ ਨੇ। ਤਾਂ ਚੋਣਾਂ ਨਹੀਂ ਹੋਈਆਂ, ਸੁਖਜੀਤ ਸਿੰਘ ਨੂੰ ਸਰਬਸੰਮਤੀ ਦੇ ਨਾਲ ਪੰਚਾਇਤ ਮੈਂਬਰ ਚੁਣਿਆ ਗਿਆ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ, ਮੋਗਾ ਦੇ ਪਿੰਡ ਸਾਹੋਕੇ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਕਿ ਚੁਣਿਆ ਗਿਆ। ਅਸਮਾਨੀ ਬਿਜਲੀ ਡਿੱਗਣ ਦੇ ਨਾਲ ਜੋ ਸਾਬਕਾ ਪੰਚਾਇਤ ਮੈਂਬਰ ਸੀ ਤਾਂ ਉਸ ਦੀ ਮੌਤ ਹੋ ਗਈ ਸੀ, ਤਾਂ ਉਸ ਦੀ ਥਾਂ ਤੇ ਇੱਕ ਖਾਲੀ ਸੀਟ ਸੀ, ਜਿਸ ਨੂੰ ਭਰਨ ਦੇ ਲਈ ਅੱਜ ਚੋਣਾਂ ਕਰਵਾਈਆਂ ਗਈਆਂ ਸਨ। ਸੁਖਜੀਤ ਸਿੰਘ ਨੂੰ ਸਰਬਸੰਮਤੀ ਦੇ ਨਾਲ ਜਿਹੜਾ ਕਿ ਪੰਚਾਇਤ ਮੈਂਬਰ ਚੁਣਿਆ ਗਿਆ। ਤਾਂ ਉੱਥੇ ਹੀ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਪੰਚਾਂ ਤੇ ਸਰਪੰਚਾਂ ਦੀਆਂ ਚੋਣਾਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਮੋਗਾ ਦੇ ਵਿੱਚ ਵੀ ਜਿਹੜੀ ਕਿ ਚੋਣ ਕਰਵਾਈ ਗਈ ਸੀ, ਤਾਂ ਉੱਥੇ ਸਰਬਸੰਮਤੀ ਦੇ ਨਾਲ ਜਿਹੜਾ ਕਿ ਪੰਚਾਇਤ ਮੈਂਬਰ ਚੁਣਿਆ ਗਿਆ।